ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI ਤੇ। ਉਮੀਦ ਕਰਦਾ ਆਪਣੇ ਭਰਾ ਸਾਰੇ ਠੀਕ ਠਾਕ ਹੋਣਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਸੋ ਮਿੱਤਰੋ, ਫਿਰ ਗੱਲਬਾਤ ਕਰਦੇ ਹਾਂ ਆਪਾਂ ਤੁਹਾਡੀ ਆਪਣੀ ਵਰਕਸ਼ਾਪ ਤੇ, ਜਿਹੜਾ ਕਿ ਆਪਣਾ 855 ਜਿਹੜਾ ਪਟਿਆਲੇ ਏਰੀਏ ਤੋਂ ਤਿਆਰ ਹੋ ਰਿਹਾ, ਉਸ ਬਾਰੇ। ਇਸ ਟਰੈਕਟਰ ਦੇ ਵਿੱਚ ਤੁਹਾਨੂੰ ਦਿਖਾਇਆ ਆਪਾਂ ਕੇਮ ਸ਼ਾਫਟ ਦੀ ਜਿਹੜੀ ਫਿਟਿੰਗ ਆ ਕਿੱਦਾਂ ਕੀਤੀ ਆ, ਕ੍ਰੈਂਕ ਦੀ ਫਿਟਿੰਗ ਕਿੱਦਾਂ ਕੀਤੀ ਆ ਪਹਿਲਾਂ ਵਾਲੇ ਪਾਰਟ ਦੇ ਵਿੱਚ। ਬਾਕੀ 2 ਨੰਬਰ ਪਾਰਟ ਦੇ ਜਿਹੜਾ ਦੂਜੀ ਵਾਰੀ ਪਾਰਟ ਪਾਇਆ ਸੀ, ਉਹਦੇ ਵਿੱਚ ਦੱਸਿਆ ਤੁਹਾਨੂੰ ਵੀ ਜਿਹੜੀ ਕੇਮ ਸ਼ਾਫਟ ਆ ਨੀਲੀ ਕਿਉਂ ਹੁੰਦੀ ਆ, ਕਲੱਚ ਕਿਹੜਾ ਫਿੱਟ ਕੀਤਾ, ਕਲੱਚ ਬੈਰਿੰਗ ਦੀ ਹੱਬ ਕਿਹੜੀ ਲਾਈ ਆ, ਸਾਰਾ ਕੁਝ ਤੁਹਾਨੂੰ ਦਿਖਾਇਆ ਹਨਾ। ਸੋ ਅੱਜ ਜਿਹੜਾ ਇਹ ਵਲੌਗ ਆ, ਇਹਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ ਪਿਸਟਨ ਸਲੀਵ ਕਿਵੇਂ ਫਿੱਟ ਕੀਤੇ ਜਾਂਦੇ ਇਹਦੇ 963 ਦੇ। ਤੇ ਸੋ ਅੱਜ ਤੁਹਾਨੂੰ ਰਿੰਗਾਂ ਦੀ, ਪਿਸਟਨ ਲਾਈਨਰ ਦੀ, ਹੈੱਡ ਦੀ ਫਿਟਿੰਗ ਬਾਰੇ ਸਾਰਾ ਦਿਖਾਵਾਂਗੇ। ਤੇ ਸੋ ਵਲੌਗ ਨਾਲ ਜੁੜ ਰਹੋ ਤੇ ਕਰਦੇ ਹਾਂ ਆਪਾਂ ਕੰਮ ਸਟਾਰਟ ਹਨਾ। ਬਾਕੀ ਤੁਸੀਂ ਇੱਧਰ ਦੇਖ ਰਹੇ ਹੋ ਪਿਸਟਨ ਸਲੀਵ ਰਿੰਗ ਆਪਣੇ ਜਿਹੜੇ ਆ 963 ਵਾਲੇ, ਲਾਈਨਰ ਆਪਣੇ ਵੀ 963 ਵਾਲੇ ਆ, ਪਿਸਟਨ ਵੀ 963 69 ਦੇ ਆ, ਕਿਉਂਕਿ 963 ਟਰਬੋ ਇੰਜਨ ਤੇ 969 ਟਰਬੋ ਇੰਜਨ ਦੇ ਵਿੱਚ ਪਿਸਟਨ ਜਿਹੜਾ ਸੇਮ ਆਉਂਦਾ ਸੱਜਣੋ। ਇਸ ਕਾਰਨ ਕਰਕੇ 963 ਵਾਲਾ ਟਰਬੋ ਇੰਜਨ ਵਾਲਾ ਪਿਸਟਨ ਵੀ ਬੋਲ ਦਿੰਨੇ ਆ ਤੇ 969 ਵਾਲਾ ਟਰਬੋ ਵਾਲਾ ਵੀ ਪਿਸਟਨ ਬੋਲ ਦਿੰਨੇ ਆ। ਹਾਂ, 969 CRD ਦੇ ਪਿਸਟਨ ਦੇ ਡਿਜ਼ਾਈਨ ਦੇ ਵਿੱਚ ਫਰਕ ਆ ਗਿਆ, ਇਸ ਕਾਰਨ ਕਰਕੇ ਜਿਹੜਾ ਇਹ 969 ਵਾਲਾ ਪਿਸਟਨ 963 ਦਾ ਸੇਮ ਪਿਸਟਨ ਆ, ਪਾਰਟ ਨੰਬਰ ਸੇਮ ਹੈ ਇਹਨਾਂ ਦਾ। ਇਧਰ ਗੈਲਰੀ ਆਪਣੀ ਬਿਲਕੁਲ ਓਕੇ ਹੋ ਗਈ, ਬੁਸ਼ ਲੱਗ ਗਏ ਗੈਲਰੀ ਦੇ ਤੇ ਕਨੈਕਟਿੰਗ ਰਾਡਾਂ ਦੇ ਵੀ ਬੁਸ਼ ਆਪਣੇ ਲੱਗ ਚੁੱਕੇ ਆ, ਕਰੋ ਚੈੱਕ। ਤੇ ਬਾਕੀ ਨਾਲ ਨਾਲ ਜਾਣਕਾਰੀ ਵੀ ਤੁਹਾਨੂੰ ਦੇਵਾਂਗੇ ਇੰਜਨ ਦੀ ਫਿਟਿੰਗ ਬਾਰੇ ਤੇ ਫਿਟਿੰਗ ਵੀ ਦਿਖਾਈ ਜਾਊਗੀ। ਫੁੱਲ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ, ਠੀਕ ਹੈ। ਤੇ ਇੱਕ ਆਪਾਂ ਨੂੰ ਥੋੜਾ ਜਿਹਾ ਕੋਟਕਪੂਰੇ ਕੰਮ ਆ ਖਰਾਦ ਵਾਲੀ ਦੁਕਾਨ ਤੇ, ਉਹ ਚੱਲਦੇ ਆ, ਉਹ ਕਰਵਾ ਕੇ ਲੈ ਕੇ ਆ ਕੇ ਤੇ ਫਿਰ ਆਪਾਂ ਉਸ ਤੋਂ ਬਾਅਦ ਕੰਮ ਇਹਦਾ ਸਟਾਰਟ ਕਰਦੇ ਆ। ਵਲੌਗ ਨਾਲ ਜੁੜ ਰਹੇ। ਸੋ ਦੋਸਤੋ, ਆਪਾਂ ਲੱਗੇ ਹੁਣ ਇਹਦੀ ਸਲੀਬਾਂ ਵਾਲੀ ਗੈਲਰੀ ਫਿਟਿੰਗ ਕਰਨ। ਲਾਉਨੇ ਇਹਦਾ ਜੈਨ, ਇਧਰੋਂ ਜੈਨ ਲਾ ਕੇ ਤੇ ਕਰਦੇ ਆਪਾਂ ਜਿਹੜੀ ਸਲੀਬਾਂ ਵਾਲੀ ਗੈਲਰੀ ਫਿੱਟ ਆ, ਠੀਕ ਹੈ ਜੀ। ਬਾਕੀ ਫਿਟਿੰਗ ਤੁਹਾਨੂੰ ਦਿਖਾਈ ਜਾਊਗੀ ਕਿੱਦਾਂ ਲਾਈਨਰ ਫਿੱਟ ਕਰਦੇ ਆ, ਕਿਵੇਂ ਪਿਸਟਨ ਫਿੱਟ ਕਰਦੇ ਆ, ਠੀਕ ਹੈ। ਇਹ ਆ ਗਈ ਆਪਣੀ ਗੈਲਰੀ ਸਲੀਬਾਂ ਵਾਲੀ। ਬਾਕੀ ਪਿਸਟਨ ਸਲੀਵ ਰਿੰਗ, ਸੌਰੀ, ਸਲੀਬਾਂ ਪਿਸਟਨਾਂ ਤੇ ਵੀ ਨਿਗਾਹ ਮਰਾ ਦਈਏ। ਕਰੋ ਚੈੱਕ, ਆਹ ਲਾਈਨਰ ਨੇ ਆਪਣੇ, ਇਹਨਾਂ ਦੇ ਵਿੱਚ ਸ਼ਿਮਾਂ ਆਪਣੀਆਂ ਪੈ ਚੁੱਕੀਆਂ ਵਾਟਰ ਲੀਕੇਜ ਤੋਂ। ਤੇ ਇੱਧਰ ਪਿਸਟਨ ਬਿਲਕੁਲ ਬ੍ਰਾਂਡ ਨਿਊ ਪੈ ਚੁੱਕੇ ਨੇ। ਪਿਸਟਨ ਇਹਦੇ ਵਿੱਚ ਪਾਏ ਨੇ ਆਪਾਂ A quality ਦੇ, ਕਰੋ ਚੈੱਕ, 1 ਨੰਬਰ ਊਸ਼ਾ A, ਠੀਕ ਆ ਜੀ। ਪਿਸਟਨਾਂ ਦੇ ਅੰਦਰਲੀ ਸਾਈਡ ਵੀ ਲਿਖਿਆ ਹੋਊਗਾ ਆਪਣਾ ਇਹ 1 ਨੰਬਰ, ਇਹ 1 ਨੰਬਰ, ਕਰੋ ਚੈੱਕ, ਠੀਕ ਹੈ। ਇਧਰਲੇ ਪਿਸਟਨਾਂ ਤੇ ਵੀ ਲਿਖਿਆ ਵਾ ਆਪਣਾ ਇਹ 1 ਨੰਬਰ, ਠੀਕ ਹੈ। ਇਹ ਜੈਨੂਅਨ ਦੀ ਨਿਸ਼ਾਨੀ ਹੁੰਦੀ ਹੈ। ਕਰੋ ਚੈੱਕ ਸਾਰੇ ਪਿਸਟਨਾਂ ਦੇ ਉੱਪਰ।
ਸੋ ਦੋਸਤੋ, ਲੱਗੇ ਆ ਫਿਟਿੰਗ ਕਰਨ ਆਪਾਂ, ਕਿਉਂਕਿ ਜਿਹੜੀ ਇਹ ਕੁਆਲਿਟੀ ਦੀ ਜਿਹੜੀ ਕਿੱਟ ਆ ਤੁਹਾਨੂੰ ਸਾਡੇ ਕੋਲ ਹੀ ਮਿਲੂਗੀ ਏਜੰਸੀ ਦੇ ਵਿੱਚੋਂ, ਹਨਾ, ਕਿਉਂਕਿ ਬਾਕੀ ਅਸੀਂ ਕੰਪਨੀ ਦਾ ਸਮਾਨ ਹੀ ਵੱਧ ਯੂਜ਼ ਕਰਦੇ ਹਾਂ, ਠੀਕ ਆ। ਕਈ ਕਿੱਟਾਂ ਲੈਂਦੇ ਤੁਸੀਂ, ABC ਲਿਖਿਆ ਹੁੰਦਾ, ਚਲੋ ਆਪਾਂ ਕਿਸੇ ਨੂੰ ਐ ਨਹੀਂ ਆਂਹਦੇ ਵੀ ਮਾੜੀ ਹੈ ਚੰਗੀ ਆ, ਪਰ ਲੇਕਿਨ ਜਿਹੜੀ ਅਸੀਂ ਜ਼ਿਆਦਾਤਰ ਏ ਕੁਆਲਿਟੀ ਦੀ ਕਿੱਟ ਜਿਹੜੀ ਇੰਜਨ ਦੇ ਵਿੱਚ ਯੂਜ਼ ਕਰਦੇ। ਤੇ ਲੱਗਿਆ ਬਲੌਕ ਫਿੱਟ ਕਰਨ, ਤੇ ਬਲੌਗ ਨਾਲ ਜੁੜੇ ਰਹੋ। ਸੋ ਲੱਗੇ ਦੋਸਤੋ ਆਪਾਂ ਰਿੰਗ ਫਿੱਟ ਕਰਨ ਦੇ। ਰਿੰਗ ਆਪਾਂ ਡੱਬੀਆਂ ਦੇ ਵਿੱਚ ਆਪਾਂ ਨੂੰ ਮਿਲਦੇ ਆ ਇਦਾਂ। ਲਓ ਜੀ। ਲਓ ਜੀ, ਕਰੋ ਚੈੱਕ। ਲਓ ਜੀ।
ਸੋ ਦੋਸਤੋ, ਆਪਣੇ ਸਲੀਵ ਲਾਈਨਰ ਜਿਹੜੇ ਫਿੱਟ ਹੋ ਗਏ ਨੇ, ਆਪਣੇ ਪਿਸਟਨ ਰਿੰਗ ਵੀ ਫਿੱਟ ਕਰਤੇ ਤੇ ਸੋ ਲੱਗਿਆ ਹੈਡ ਦੀ ਫਿਟਿੰਗ ਕਰਨ। ਬਾਕੀ ਇਹਦੀ ਟੌਪ ਸੈਟਿੰਗ ਕਰਤੀ ਆਪਾਂ ਹਨਾ। ਪਹਿਲਾਂ ਇੱਕ ਨੰਬਰ ਸਿਲੰਡਰ ਦੀ ਕੀਤੀ ਆ ਤੇ ਸੋ ਉਸ ਤੋਂ ਬਾਅਦ ਆਪਣਾ ਅਗਲੇ ਸਿਲੰਡਰ ਦੀ ਹੋਊਗੀ ਟੌਪ ਸੈਟਿੰਗ। ਤੁਹਾਨੂੰ ਪਤਾ ਸੀ ਇਦਾਂ ਵੀ ਸਿੱਕੇ ਨਾਲ ਕਰਦੇ ਆ, ਜਿਹੜਾ ਸਿੱਕਾ ਵਗੈਰਾ ਹੁੰਦਾਗਾ, ਜਿਹਦੇ ਨਾਲ ਕਿ ਐਕੂਰੇਸੀ ਨਾਲ ਜਿਹੜੀ ਟੌਪ ਸੈਟਿੰਗ ਆਪਣੀ ਆ ਜਾਂਦੀ ਹੈ। ਤੇ ਸੋ ਆਪਾਂ ਤਾਂ ਹੀ ਟਾਈਮ ਲੱਗਦਾ ਆਪਾਂ ਨੂੰ ਜਿਹੜੀ ਟੌਪ ਸੈਟਿੰਗ ਤੇ। ਮੇਨ ਇਹਦੀ ਟੌਪ ਸੈਟਿੰਗ ਹੁੰਦੀ ਹੈ, ਤੁਹਾਨੂੰ ਕੱਲ ਵੀ ਦੱਸਿਆ ਵੀਡੀਓ ਦੇ ਵਿੱਚ, ਜਿਹੜੀ ਕਿ ਫੁੱਲ ਐਕੂਰੇਸੀ ਦੇ ਨਾਲ ਆਪਾਂ ਨੂੰ ਕਰਨੀ ਪੈਂਦੀ ਹੈ। ਤੇ ਹੈਡ ਦੀ ਆਪਣੀ ਫਿਟਿੰਗ ਹੋ ਚੁੱਕੀ ਆ। ਇਸੇ ਤਰ੍ਹਾਂ ਆਪਾਂ ਸਾਰੇ ਹੈੱਡ ਫਿੱਟ ਕਰਦੇ ਆ। ਸਾਰੇ ਹੈੱਡ ਫਿੱਟ ਕਰਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਸੋ ਦੋਸਤੋ, ਜਿਹੜਾ ਆਪਣਾ ਪਟਿਆਲੇ ਤੋਂ ਟਰੈਕਟਰ ਤਿਆਰ ਹੋ ਰਿਹਾ ਆਪਣੇ ਭਰਾ ਦਾ, ਇਹਦੇ ਵਿੱਚ ਹੈੱਡ ਆਪਣੇ ਫਿੱਟ ਹੋ ਗਏ, ਪਿਸਟਨ, ਰਿੰਗ, ਸਲੀਵ ਜੋ ਆਪਣੇ ਫਿਟਿੰਗ ਹੋ ਗਿਆ। ਬਾਕੀ ਟੌਪਿੰਗ ਦੀ ਇਹਦੀ ਸੈਟਿੰਗ ਕਰਤੀ ਆ, ਤੁਹਾਨੂੰ ਦਿਖਾਇਆ। ਜੋ ਇਹਦੀ ਟੌਪਿੰਗ ਅਸੀਂ ਸੈਟਿੰਗ ਕਰ ਦਿੰਨੇ ਆ, ਉਹ ਸਿੱਕੇ ਦੇ ਨਾਲ ਅਸੀਂ ਜਿਹੜੀ ਇਹਦੀ ਸੈਟਿੰਗ ਕੀਤੀ ਜਾਂਦੀ ਆ। ਬਾਕੀ ਟੌਪਿੰਗ ਸੈੱਟ ਕਰਕੇ ਬਿਲਕੁਲ ਓਕੇ ਕਰਕੇ ਇਹਦੇ ਹੈੱਡ ਵਗੈਰਾ ਆਪਣੇ ਫਿੱਟ ਹੋ ਗਏ ਆ। ਤੇ ਸੋ ਇਸ ਤੋਂ ਬਾਅਦ ਹੁਣ ਇਹਦੇ ਐਗਜ਼ਾਸਟ ਬੈਂਡ, ਇੰਟੇਕ ਬੈਂਡ, ਸੰਪ ਸਾਰਾ ਫਿੱਟ ਹੋਊਗਾ, ਉਹ ਅਗਲੇ ਵਲੌਗ 'ਚ ਦਿਖਾਇਆ ਜਾਊਗਾ, ਠੀਕ ਹੈ ਜੀ। ਕਹਿਣ ਦਾ ਮਤਲਬ ਜਿਹੜਾ ਜਿੰਨਾ ਅੱਜ ਦਾ ਵਲੌਗ ਬਣ ਗਿਆ, ਜਿਹੜਾ ਵਲੌਗ ਅੱਜ ਸਮਾਪਤ ਕਰ ਦਿਆਂਗੇ, ਕਿਉਂਕਿ ਇਹਦਾ ਅਗਲੇ ਪਾਰਟ ਦੇ ਵਿੱਚ ਬਾਕੀ ਕੰਮ ਦਿਖਾਇਆ ਜਾਊਗਾ, ਠੀਕ ਹੈ। ਸੋ ਸਾਰੇ ਵਲੌਗ ਇਹਦੇ ਤੁਹਾਨੂੰ ਦੇਖਣ ਨੂੰ ਮਿਲਣਗੇ ਆਪਣੇ ਚੈਨਲ ਤੇ, ਤੇ ਜਰੂਰ ਦੇਖਿਓ, ਠੀਕ ਹੈ। ਲੜੀਵਾਰ ਤੁਹਾਨੂੰ ਪਤਾ ਹੀ ਆ, ਆਪਾਂ ਇਹ ਟਰੈਕਟਰ ਜਿਹੜਾ 5 ਤੋਂ 6 ਵਾਰ ਖੁੱਲਣ ਕਾਰਨ ਕਰਕੇ ਆਪਾਂ ਇੰਜਨ ਇਹਦਾ ਦੁਬਾਰਾ ਕੀਤਾ ਵਾ। ਤੇ ਚਲੋ ਬਾਕੀ ਹੁਣ ਕੰਮ ਇਹਦਾ ਓਕੇ ਹੋ ਗਿਆ, ਟਾਈਮਿੰਗ ਪਲੇਟ ਵੀ ਲੱਗ ਚੁੱਕੀ ਆ, ਹੈੱਡ ਹੋ ਗਏ ਫਿੱਟ ਆਪਣੇ, ਗੈਲਰੀ ਫਿੱਟ ਹੋ ਗਈ, ਪਿਸਟਨ ਸਲੀਵ ਲਾਈਨਰ ਸਾਰਾ ਕੁਝ ਫਿੱਟ ਹੋ ਗਿਆ ਆਪਣੇ।
ਤੇ ਇੱਧਰ ਆਪਾਂ ਇੰਟੇਕ ਮੈਨੀਫੋਲਡ, ਇਹ ਵੀ ਬਿਲਕੁਲ ਕੰਪਨੀ ਦੇ ਯੂਜ਼ ਕਰ ਰਹੇ ਆ। ਦੇਖੋ ਸਵਰਾਜ ਪੈਕਿੰਗ ਦੀ, ਕੋਈ ਦੇਸੀ ਭੱਠੀ ਨਹੀਂ ਆਪਾਂ ਵਰਤ ਰਹੇ। ਇਹਦੀ ਲਿਸਟ ਹੈਗੀ 2300, 22-2300 ਰੁਪਏ ਲਿਸਟ ਹੈ ਇਹਦੀ। ਇੱਧਰ ਵਾਟਰ ਪਾਈਪ, ਇਹ ਵੀ ਬਿਲਕੁਲ ਕੰਪਨੀ ਦੀ, 1218 ਰੁਪਏ ਇਹਦੀ ਲਿਸਟ ਆ। ਇਹ ਵੀ ਏਜੰਸੀ ਦੀ ਬਿਲਕੁਲ। ਕਹਿਣ ਦਾ ਮਤਲਬ ਸਾਡੇ ਕੋਲੇ ਜਿਹੜਾ ਪਾਰਟ ਵਰਤਿਆ ਜਾਂਦਾ, ਕੋਈ ਵੀ ਲੋਕਲ ਪਾਰਟ ਨਹੀਂ ਵਰਤਿਆ ਜਾਂਦਾ, ਸਾਰੇ ਕੰਪਨੀ ਦੇ ਹੀ ਯੂਜ਼ ਕੀਤੇ ਜਾਂਦੇ ਆ। ਕਿਉਂਕਿ ਜਿਹੜਾ ਜੈਨੂਅਨ ਪਾਰਟ ਹੁੰਦਾ ਉਹੀ ਤੁਹਾਡੇ ਟਰੈਕਟਰ ਦੇ ਵਿੱਚ ਜਿਹੜਾ ਲੰਬਾ ਟਿਕਾਊ ਹੁੰਦਾ, ਕਿਉਂਕਿ ਦੇਸੀ ਪਾਰਟ ਲੰਬਾ ਟਾਈਮ ਨਹੀਂ ਟਰੈਕਟਰ ਦੇ ਵਿੱਚ ਚੱਲਦਾ। ਕੱਲ੍ਹ ਨੂੰ ਆਪਾਂ ਇਸ ਟਰੈਕਟਰ ਦੇ ਵਿੱਚ ਵਾਟਰ ਬਾਡੀ, ਟੈਂਕੀ ਵਗੈਰਾ ਦੀ, ਲਿਫਟ ਵਗੈਰਾ ਹਿੱਸੇ ਦੀ ਫਿਟਿੰਗ ਕਰਾਂਗੇ। ਕਹਿਣ ਦਾ ਮਤਲਬ ਕੱਲ੍ਹ ਨੂੰ ਇਹਦਾ ਟਰੈਕਟਰ ਦਾ ਜਿਹੜਾ ਕੰਮ ਆ ਲਗਭਗ ਅੱਧੇ ਤੋਂ ਵੱਧ ਕੰਪਲੀਟ ਕਰ ਦਿਆਂਗੇ। ਹਜੇ ਅੱਧਾ ਕੰਪਲੀਟ ਨਹੀਂ ਹੋਇਆ, ਅੱਧੇ ਤੋਂ ਵੱਧ ਕੱਲ੍ਹ ਨੂੰ ਕੰਪਲੀਟ ਹੋ ਜਾਊਗਾ। ਤੇ ਪਰਸੋਂ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਇਸ ਟਰੈਕਟਰ ਦੀ ਜਿਹੜੀ ਸਾਊਂਡ ਚੈੱਕ ਕਰਵਾਵਾਂਗੇ, ਠੀਕ ਹੈ। ਤੇ ਬਾਕੀ ਤਾਂ ਤੁਹਾਨੂੰ ਪਤਾ ਵਰਕ ਇਹਦਾ ਪੂਰਾ ਵਧੀਆ ਢੰਗ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਨਾ। ਤੇ ਸੋ ਦੋਸਤੋ, ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਆਪਾਂ ਇੱਥੇ ਹੀ। ਹੁਣ ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ, ਅਗਲੇ ਪਾਰਟ ਦੇ ਵਿੱਚ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਠੀਕ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਕੱਲ੍ਹ ਵਾਲੇ ਵਲੌਗ 'ਚ ਕਰਾਂਗੇ ਇਹਦਾ ਡੀਜ਼ਲ ਪੰਪ ਫਿੱਟ, ਟਾਈਮਿੰਗ ਵਗੈਰਾ ਦੀ ਸੈਟਿੰਗ, ਟੈਪਟਾਂ ਦੀ ਸੈਟਿੰਗ ਸਾਰੀ ਕੱਲ੍ਹ ਨੂੰ ਦਿਖਾਈ ਜਾਊਗੀ, ਠੀਕ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ। ਬਾਕੀ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾ ਦਈਏ ਜਿਹੜਾ ਕਿ ਆਪਣੇ ਕੋਲ ਇੱਧਰ ਅੰਮ੍ਰਿਤਸਰ ਤੋਂ ਟਰੈਕਟਰ ਆਇਆ ਸੀਗਾ, 3630 ਟਰੈਕਟਰ। ਤੇ ਇਹਦੇ ਵਿੱਚ ਆਪਣਾ ਮਤਲਬ ਪੇਂਟ ਦੀ ਟੱਚਿੰਗ ਕੀਤੀ ਹੈ, ਮਤਲਬ ਸਾਰਾ ਹੀ ਪੇਂਟ ਕਰਨਾ ਪਿਆ ਲਗਭਗ। ਮਰਗਾੜ ਵੀ ਵਾਹਵਾ ਖਰਾਬ ਜਿਹੇ ਸੀਗੇ ਤੇ ਪੇਂਟ ਪੂੰਟ ਕਰਕੇ ਬਣਾ ਤੇ ਵਧੀਆ। ਤੇ ਬਾਕੀ ਹਿੱਸੇ ਦਾ ਰੰਗ ਇਹਦਾ ਮੱਚਿਆ ਵਾ ਸੀ, ਉਹ ਵੀ ਆਪਾਂ ਨੂੰ ਪੇਂਟ ਕਰਨਾ ਪੈਣਾ ਸੀਗਾ। ਤੇ ਸ਼ੋਅ ਵੀ ਇਹਦੀ ਆਪਾਂ ਤਿਆਰ ਕਰਕੇ ਲਾਈ ਹੈ, ਕਿਉਂਕਿ ਇਹਦੀ ਬਾਈ ਨੇ ਸ਼ੋਅ ਪਹਿਲਾਂ ਵਾਲੀ ਮਤਲਬ ਖਰਾਬ ਹੋਈ ਵੀ ਸੀਗੀ ਤੇ ਉਸੇ ਸ਼ੋਅ ਨੂੰ ਰਿਪੇਅਰ ਕਰਕੇ ਆਪਾਂ ਦੁਬਾਰਾ ਫਿੱਟ ਕੀਤਾ। ਸੋ ਦੋਸਤੋ, ਸ਼ੋਅ ਵੀ ਫਿੱਟ ਹੋ ਗਈ, ਟਾਇਰ ਵੀ ਫਿੱਟ ਹੋ ਗਏ, ਬਾਕੀ ਇਹਦਾ ਕੰਮ ਲਗਭਗ ਅੱਧੇ ਤੋਂ ਵੱਧ ਕੰਪਲੀਟ ਹੋ ਗਿਆ। ਤੇ ਬਾਕੀ ਸੋਮ ਮੰਗਲਵਾਰ ਤੱਕ ਇਹ ਬਾਈ ਜੀ ਦੇ ਪਿੰਡ ਆਪਾਂ ਛੱਡ ਆਵਾਂਗੇ ਟਰੈਕਟਰ ਨੂੰ। ਕਰੋ ਚੈੱਕ, ਇਹ ਤਿਆਰ ਹੋ ਗਿਆ ਲਗਭਗ। ਹੁਣ ਵਾਇਰਿੰਗ ਰਹਿ ਗਈ ਇਕੱਲੀ ਇਹਦੀ, ਵਾਇਰਿੰਗ ਕਰਵਾ ਕੇ ਤੇ ਫਿਰ ਉਸ ਤੋਂ ਬਾਅਦ ਇਹਨੂੰ ਪਿੰਡ ਛੱਡ ਆਵਾਂਗੇ। ਤੇ ਇੱਧਰ ਜਿਹੜਾ 3604 ਟਰੈਕਟਰ, ਜਿਹੜਾ ਕਿ ਆਪਾਂ ਬਿਆਸ ਤੋਂ ਤਿਆਰ ਕੀਤਾ ਗਾ, ਬਿਲਾਸਪੁਰ ਤੋਂ। ਤੇ ਸੋ ਇਹ ਟਰੈਕਟਰਾਂ ਨੂੰ ਕਾਫੀ ਚਿਰ ਹੋ ਗਿਆ ਹਨਾ ਖੜੇ ਨੂੰ। ਤੇ ਚਲੋ ਆਪਣੇ ਵੱਲ ਤਾਂ ਰੈਡੀ ਹੈ ਟਰੈਕਟਰ, ਤੇ ਬਾਕੀ ਉਹ ਹਜੇ ਬਾਹਰ ਨੇ ਬਾਈ ਆ ਇਟਲੀ ਨੇ। ਤੇ ਸੋ ਉਹਨਾਂ ਦਾ ਟਰੈਕਟਰ ਵੀ ਆਪਣੇ ਵੱਲੋਂ ਤਿਆਰ ਕੀਤਾ ਖੜਾ। ਤੇ ਬਾਕੀ ਤਿਆਰ ਹੋਣ ਵਾਸਤੇ ਟਰੈਕਟਰ ਆਪਣੇ ਕੋਲ ਚਾਰ ਪੰਜ ਖੜੇ ਨੇ ਤੇ ਸਾਰੇ ਕਰਾਂਗੇ ਤਿਆਰ, ਠੀਕ ਹੈ। ਬਾਕੀ ਆ ਸ਼ੋਅ ਵਾਲੇ ਨਟ ਕੱਸਣ ਵਾਲੇ ਮੂਹਰਲੇ।
ਆ ਰਹਿੰਦੇ ਆ ਸਾਰੇ। ਤੇ ਸੋ ਦੋਸਤੋ, ਮੁੜ ਕੇ ਆਪਾਂ ਇਹਦੇ ਬੰਪਰ ਵੀ ਫਿੱਟ ਕਰਦੇ ਆ। ਬੰਪਰ ਵੀ ਆਪਾਂ ਇਹਦੇ ਵਿੱਚ ਰੰਗ ਕਰਤਾ ਆ, ਕਰੋ ਚੈੱਕ। ਆ ਬੰਪਰ ਆ ਤੇ ਇੱਕ ਇਹਦੇ ਵਿੱਚ ਹੁੱਡ ਵਾਲੀ ਛਤਰੀ ਲਵਾਉਣੀ ਆਪਾਂ। ਬਾਕੀ ਸਮਾਨ ਦੇਖ ਲਓ ਤੁਸੀਂ ਖਿਲਰਿਆ ਪਿਆ, ਸਾਰਾ ਜਮ੍ਹਾਂ ਰੱਖਣਾ ਪੈਂਦਾ। ਲਿਫਟ ਟੱਪ ਆ ਗਿਆ, ਚੁੱਲ੍ਹੇ ਆ ਗਏ, ਦੇਗੀ ਚੁੱਲ੍ਹੇ, ਬ੍ਰੇਕਾਂ, ਤੇਲ ਬ੍ਰੇਕਾਂ ਆਉਂਗੀਆਂ। ਇਧਰ ਸਾਰਾ ਓਰੀਜਨਲ ਨਵਾਂ ਸਮਾਨ ਸਾਰਾ ਕਰੋ ਚੈੱਕ। ਆ ਪਾਈਪਾਂ ਪੂਪਾਂ ਇੰਜਣ ਚੋਂ ਤੇਲ ਦੇਣ ਵਾਲੀਆਂ ਸਾਰੀਆਂ, ਕਿਉਂਕਿ ਸਾਨੂੰ ਇਕੱਠਾ ਸਮਾਨ ਹੀ ਰੱਖਣਾ ਪੈਂਦਾ ਮਿੱਤਰੋ, ਤੇ ਫੇਰ ਜਾ ਕੇ ਹੀ ਤੁਹਾਡਾ ਜਿਹੜਾ ਕੰਮ ਹੈ ਕੰਪਲੀਟ ਹੁੰਦਾ। ਤੇ ਬਾਕੀ ਆ ਬੋਰਿਆਂ ਦੇ ਵਿੱਚ ਵੀ ਸਮਾਨ ਭਰਿਆ ਪਿਆ ਹੈਗਾ ਸਾਰਾ 963 ਦਾ। ਤੇ ਸੋ ਲੱਗੇ ਆ ਵੀਡੀਓ ਦੀ ਫਿਰ ਵੀਡੀਓ ਤੇ ਚਲੋ ਸਮਾਪਤੀ ਤਾਂ ਕਰਤੀ ਸੀਗੀ, ਤੇ ਹੁਣ ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ।